ਬੇਨਤੀ ਹੈ ਕਿ ਜਿਹੜਾ ਥਰਡ ਰਾਉਂਡ ਆਪਣਾ ਦੁਬਾਰਾ ਸ਼ੁਰੂ ਹੋਊਗਾ, ਦੋ ਰਾਉਂਡ ਹੋਏ ਆ, ਥਰਡ ਰਾਉਂਡ ਦੁਬਾਰਾ ਸ਼ੁਰੂ ਹੋਣਾ ਹੈ। ਥਰਡ ਰਾਉਂਡ ਤੋਂ ਪਹਿਲਾਂ ਫਿਰ ਥੋੜਾ ਜਿਹਾ ਪ੍ਰਪੇਅਰ ਹੋ ਜਾਓ ਮੈਂਟਲੀ। ਥਰਡ ਰਾਉਂਡ ਦੁਬਾਰਾ ਚੰਦ ਸੈਕਿੰਡ ਦੇ ਵਿੱਚ ਸ਼ੁਰੂ ਹੋਣਾ ਹੈ। ਆਪਣੀ ਜਿਹੜੀ ਪੋਜੀਸ਼ਨ ਹੈ ਸਟਰੋਂਗ ਰੱਖੋ, ਇਸ ਤੋਂ ਅੱਗੇ ਮੂਵ ਨਹੀਂ ਕਰਨਾ ਆਪਾਂ, ਇਸ ਪੋਜੀਸ਼ਨ ਨੂੰ ਸਟਰੋਂਗ ਰੱਖਣਾ ਹੈ। ਰਾਈਟ ਤੇ ਲੈਫਟ ਸਾਈਡ ਦੋਨੋਂ ਸਾਈਡ ਤੋਂ ਸਟਰੋਂਗ ਰਹਿਣੀ ਫੋਰਸ ਆਪਣੀ।
ਤੁਸੀਂ ਇੱਧਰ ਨਾ, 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 ਇਸ ਤਰਫ ਕਰੋ ਨਾ, ਉਸ ਤਰਫ। ਖੇਤਾਂ 'ਚ ਕਰੋ, ਖੇਤਾਂ 'ਚ ਡਾਇਰੈਕਸ਼ਨ ਰੱਖੋ, ਖੇਤਾਂ 'ਚ ਰੱਖੋ।
ਭੱਜਣਾ ਨਹੀਂ ਹੈ ਕਿਸੇ ਨਾਲ। ਹਾਂ ਹਾਂ, ਬਸ।
ਹੋਰ ਲਿਆਓ, ਚਲਾਓ, ਦੱਬੀਓ ਹੁਣ, ਦੱਬੀਓ, ਦੱਬੀਓ, ਦੱਬੀ, ਦੱਬੀਓ, ਦੱਬੀਓ, ਦੱਬੀ, ਦੱਬੀ। ਬੁਲਾ ਇਹਨੂੰ ਸਾਰਿਆਂ ਨੂੰ, ਬੁਲਾ ਇਹਨੂੰ, ਸਾਰਿਆਂ ਨੂੰ ਬੁਲਾ, ਸਾਰਿਆਂ ਨੂੰ ਬੁਲਾ, ਸਾਰਿਆਂ ਨੂੰ ਬੁਲਾ। ਥੋੜਾ ਥੋੜਾ ਪਿੱਛੇ ਹਟ ਦਿਓ, ਥੋੜਾ ਥੋੜਾ ਪਿੱਛੇ ਹਟ ਦਿਓ। ਚਲਾ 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 ਚਲਾ।
ਪੰਜਾਬ ਦੇ ਵਿੱਚ ਵੀ ਉਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਦਿਖਾਈ ਦੇ ਰਹੇ ਨੇ। ਤਾਂ ਲਗਾਤਾਰ ਕਿਸਾਨਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਸ ਤੋਂ ਬਾਅਦ ਲਗਾਤਾਰ ਕਿਸਾਨਾਂ
ਕੀ ਕਰੋਗੇ ਬਜਰੇ ਦਾ? ਬਜਰਾ।
ਸਟਾਪ ਕਰ ਲਿਓ ਸਾਰਾ ਕੁਝ।